ਗਾਇਸ, ਪਹਿਲਾਂ ਅਸੀਂ ਧਨੀਏ ਦੇ ਪਕੌੜੇ ਕੱਟੇ, ਇਹਨੂੰ ਅਸੀਂ ਵੇਸਣ ਵਿੱਚ ਡਿਪ ਕਰਨਾ ਹੈ ਚੰਗੇ ਤਰੀਕੇ। ਆ ਦੇਖੋ ਗਾਇਸ, ਇਸ ਤਰੀਕੇ ਅਸੀਂ ਇਹਨੂੰ ਐਡ ਕਰਨਾ ਹੈ। ਦੇਖ ਸਕਦੇ ਹੋ ਗਾਇਸ, ਕਿੰਨੇ ਵਧੀਆ ਤਰੀਕੇ ਧਨੀਏ ਦੇ ਪੱਤੇ ਦੇ ਪਕੌੜੇ ਬਣ ਕੇ ਰੈਡੀ ਹੋ ਰਹੇ ਨੇ। ਆਪਾਂ ਧਨੀਏ ਦੇ ਪੱਤੇ ਦੇ ਪਕੌੜੇ ਕੱਢ ਲਏ ਨੇ, ਹੁਣ ਅਸੀਂ ਕੱਢਾਂਗੇ ਟਮਾਟਰ ਦੇ ਪਕੌੜੇ। ਹੁਣ ਅਸੀਂ ਇਹਨੂੰ ਇਸ ਤਰੀਕੇ ਡਿਪ ਕਰਾਂਗੇ, ਐਡ ਕਰਾਂਗੇ। ਦੇਖੋ ਗਾਇਸ, ਕਿੰਨੇ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੋਏ ਔਰ ਇਹਨਾਂ ਨੂੰ ਬਣਾਉਣਾ ਤੇ ਬਹੁਤ ਜ਼ਿਆਦਾ ਈਜ਼ੀ ਹੈ। ਸਾਡੇ ਲਾਸਟ ਰਹਿ ਗਏ ਨੇ ਆਲੂ ਵਾਲੇ ਪਕੌੜੇ। ਦੇਖੋ ਗਾਇਸ, ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਹੈ, ਦੇਖਣ ਤੇ ਵੀ ਕਿੰਨੇ ਵਧੀਆ ਲੱਗ ਰਹੇ ਨੇ। ਹੈਲੋ ਗਾਇਸ, ਦੇਖੋ ਗਾਇਸ, ਅੱਜ ਕਿੰਨਾ ਜ਼ਿਆਦਾ ਮੌਸਮ ਅੱਛਾ ਹੈ, ਇੰਨਾ ਜ਼ਿਆਦਾ ਵਧੀਆ ਹਵਾ ਚੱਲ ਰਹੀ ਹੈ, ਠੰਡਾ ਠੰਡਾ ਮੌਸਮ ਹੈ। ਫਿਰ ਮੈਂ ਸੋਚਿਆ ਅੱਜ ਅਸੀਂ ਬਣਾਉਂਦੇ ਹਾਂ ਗਰਮਾ ਗਰਮ ਚੁੱਲ੍ਹੇ ਤੇ ਪਕੌੜੇ। ਲੇਕਿਨ ਤੁਸੀਂ ਆਲੂ ਦੇ ਪਕੌੜੇ, ਗੋਭੀ ਦੇ, ਪਾਲਕ ਦੇ, ਪਨੀਰ ਦੇ, ਕਈ ਤਰੀਕੇ ਦੇ ਪਕੌੜੇ ਖਾਧੇ ਹੋਣਗੇ ਔਰ ਅਸੀਂ ਆਪਣੇ ਚੈਨਲ ਤੇ ਇਹਨਾਂ ਦੀ ਰੈਸਪੀਜ਼ ਵੀ ਅਪਲੋਡ ਕੀਤੀਆਂ ਨੇ। ਲੇਕਿਨ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਯੂਨੀਕ ਸਟਾਈਲ ਦੇ ਪਕੌੜਿਆਂ ਦੀ recipe, ਜੋ ਕਿ ਹੈ ਟਮਾਟਰ ਔਰ ਧਨੀਏ ਦੇ ਪਕੌੜੇ। ਇਹ ਪਕੌੜੇ ਤੁਸੀਂ ਕਦੀ ਵੇਖੇ ਵੀ ਨਹੀਂ ਹੋਣਗੇ, ਖਾਧੇ ਵੀ ਨਹੀਂ ਹੋਣਗੇ। ਸੋ ਅੱਜ ਮੈਂ ਪ੍ਰੋਪਰ recipe ਇਹਦੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਵਲੌਗ 'ਚ ਪਲੀਜ਼ ਐਂਡ ਤੱਕ ਜ਼ਰੂਰ ਬਣੇ ਰਹੋ। ਹੋਊਗੀ ਤੁਹਾਨੂੰ ਮੌਸਮ ਕਿੰਨਾ ਜ਼ਿਆਦਾ ਵਧੀਆ ਹੈ, ਇੱਦਾਂ ਦੇ ਮੌਸਮ ਵਿੱਚ ਪਕੌੜੇ ਖਾਣ ਦਾ ਤੇ ਮਜ਼ਾ ਹੀ ਕੁਝ ਹੋਰ ਹੁੰਦਾ। ਚਲੋ ਫਿਰ ਵੀਡੀਓ ਸਟਾਰਟ ਕਰਦੇ ਹਾਂ। ਗਾਇਸ, ਜਿਹੜੇ ਅਸੀਂ ਟਮਾਟਰ ਦੇ ਪਕੌੜੇ ਬਣਾਉਣੇ ਨੇ, ਉਹਦੇ ਵਿੱਚ ਮੈਂ ਹਰੀ ਚਟਨੀ ਦੀ ਵੀ ਫਿਲਿੰਗ ਕਰਨੀ ਹੈ। ਸੋ ਪਹਿਲਾਂ ਅਸੀਂ ਚਟਨੀ ਬਣਾਵਾਂਗੇ, ਉਸ ਤੋਂ ਬਾਅਦ ਟਮਾਟਰ ਦੇ ਪਕੌੜੇ ਬਣਾਵਾਂਗੇ। ਇੱਥੇ ਸਭ ਤੋਂ ਪਹਿਲਾਂ ਮੈਂ ਮਿਕਸੀ ਜਾਰ ਵਿੱਚ ਧਨੀਆ ਐਡ ਕਰਨ ਜਾ ਰਹੀ ਹਾਂ, ਨਾਲ ਹੀ ਇਹਦੀਆਂ ਡੰਡੀਆਂ ਵੀ ਐਡ ਕਰਨੀਆਂ ਨੇ, ਇਹਦੇ ਨਾਲ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਨਾਲ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਰਫਲੀ ਚੌਪ ਕਰਕੇ ਐਡ ਕਰਾਂਗੀ ਇਹਦੇ ਵਿੱਚ ਮੈਂ। ਤਿੰਨ ਚਾਰ ਹਰੀਆਂ ਮਿਰਚਾਂ, ਮਿਰਚਾਂ ਤੁਸੀਂ ਆਪਣੇ ਸਪਾਈਸ ਅਨੁਸਾਰ ਐਡ ਕਰ ਸਕਦੇ ਹੋ। ਛੇ ਸੱਤ ਲਸਣ ਦੀਆਂ ਕਲੀਆਂ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ ਚਟਨੀ ਵਿੱਚ। ਹਾਫ ਟੇਬਲ ਸਪੂਨ ਜੀਰਾ, ਹਾਫ ਟੇਬਲ ਸਪੂਨ ਨਮਕ, ਹਾਫ ਟੇਬਲ ਸਪੂਨ ਲਾਲ ਮਿਰਚੀ, ਹਾਫ ਟੇਬਲ ਸਪੂਨ ਅਜਵਾਇਨ ਔਰ ਟੂ ਟੇਬਲ ਸਪੂਨ ਅਸੀਂ ਇਹਦੇ ਵਿੱਚ ਦਹੀਂ ਐਡ ਕਰਾਂਗੇ। ਇਹਦੇ ਨਾਲ ਬਹੁਤ ਅੱਛਾ ਕਲਰ ਆਉਂਦਾ ਹੈ ਚਟਨੀ ਦਾ। ਦੇਖੋ ਗਾਇਸ, ਸਾਡੀ ਚਟਨੀ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖ ਸਕਦੇ ਹੋ ਟੈਕਸਚਰ ਕਿੰਨਾ ਵਧੀਆ ਥਿਕ ਥਿਕ ਬਣ ਕੇ ਰੈਡੀ ਹੋਇਆ ਹੈ। ਇਸ ਤਰੀਕੇ ਦੀ ਚਟਨੀ ਤੁਸੀਂ ਕਿਸੇ ਵੀ ਪਕੌੜਿਆਂ ਨਾਲ ਸਰਵ ਕਰਕੇ ਖਾ ਸਕਦੇ ਹੋ, ਜ਼ਰੂਰ ਟਰਾਈ ਕਰਿਓ। ਅਗਰ ਤੁਸੀਂ ਇਹਦੇ ਵਿੱਚ ਥੋੜਾ ਖੱਟਾਪਨ ਚਾਹੁੰਦੇ ਹੋ, ਫਿਰ ਇਹਦੇ ਵਿੱਚ ਤੁਸੀਂ ਅੱਧਾ ਨਿੰਬੂ ਜਾਂ ਫਿਰ ਇੱਕ ਚਮਚ ਆਮਚੂਰ ਐਡ ਕਰ ਸਕਦੇ ਹੋ। ਗਾਇਸ, ਚਟਨੀ ਅਸੀਂ ਬਣਾ ਲਈ ਹੈ। ਉਸ ਤੋਂ ਬਾਅਦ ਅਸੀਂ ਵੇਸਣ ਘੋਲਾਂਗੇ। ਜਿੰਨੀ ਦੇਰ ਤੱਕ ਵੇਸਣ ਵਗੈਰਾ ਅਸੀਂ ਘੋਲਣਾ ਹੈ, ਚੌਪਿੰਗ ਕਰਨੀ ਹੈ ਟਮਾਟਰ ਦੀ, ਅਸੀਂ ਆਇਲ ਗਰਮ ਹੋਣ ਲਈ ਰੱਖ ਦਿੰਨੇ ਆ ਤਾਂ ਕਿ ਆਇਲ ਗਰਮ ਹੋ ਜਾਏ, ਫਿਰ ਨਾਲੋਂ ਨਾਲ ਫਟਾਫਟ ਅਸੀਂ ਪਕੌੜਿਆਂ ਨੂੰ ਫਰਾਈ ਕਰ ਲਾਂਗੇ। ਤੁਸੀਂ ਕੋਈ ਵੀ ਕੁਕਿੰਗ ਆਇਲ ਯੂਜ਼ ਕਰ ਸਕਦੇ ਹੋ, ਰਿਫਾਈਨਡ ਆਇਲ ਯੂਜ਼ ਕਰ ਸਕਦੇ ਹੋ। ਇੱਥੇ ਮੈਂ ਰਿਫਾਈਨਡ ਆਇਲ ਹੀ ਯੂਜ਼ ਕਰ ਰਹੀ ਹਾਂ। ਇਹਨੂੰ ਚੰਗੇ ਤਰੀਕੇ ਗਰਮ ਕਰਾਂਗੇ, ਫਿਰ ਅਸੀਂ ਪਕੌੜੇ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਵੇਸਣ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਇੱਕ tablespoon ginger garlic paste, half tablespoon ਇਹਦੇ ਵਿੱਚ ਚਿੱਲੀ ਫਲੇਕਸ ਐਡ ਕਰ ਰਹੀ ਹਾਂ ਮੈਂ ਸਪਾਈਸੀ ਕਰਨ ਲਈ। ਅਗਰ ਤੁਸੀਂ ਸਪਾਈਸੀ ਘੱਟ ਪਸੰਦ ਕਰਦੇ ਹੋ, ਫਿਰ ਸਕਿਪ ਕਰ ਸਕਦੇ ਹੋ। Half tablespoon oregano, half tablespoon ਤੋਂ ਘੱਟ ਨਮਕ, ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹਾਫ ਟੇਬਲਸਪੂਨ ਜੀਰਾ, ਹਾਫ ਟੇਬਲਸਪੂਨ ਅਜਵਾਇਨ, ਹਾਫ ਟੇਬਲਸਪੂਨ ਤੋਂ ਘੱਟ ਪਿੰਚ ਕੁ ਹਲਦੀ ਔਰ ਹਾਫ ਟੇਬਲਸਪੂਨ ਗਰਮ ਮਸਾਲਾ ਐਡ ਕਰ ਰਹੇ ਹਾਂ।
ਹੁਣ ਜਿਹੜੀ ਅਸੀਂ ਚਟਨੀ ਬਣਾਈ ਹੈ ਨਾ ਗ੍ਰੀਨ ਵਾਲੀ, ਇੱਕ ਟੇਬਲ ਸਪੂਨ ਅਸੀਂ ਇਹਦੇ ਵਿੱਚ ਇਹ ਵੀ ਐਡ ਕਰਾਂਗੇ। ਇਹਦੇ ਨਾਲ ਬਹੁਤ ਅੱਛਾ ਫਲੇਵਰ ਆਏਗਾ ਔਰ ਪਕੌੜੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੋਣਗੇ। ਦੋ ਟੇਬਲ ਸਪੂਨ ਆਇਲ ਐਡ ਕੀਤਾ ਹੈ। ਇਹਦੇ ਨਾਲ ਕਾਫੀ ਕ੍ਰਿਸਪੀ ਔਰ ਕਰੰਚੀ ਪਕੌੜੇ ਬਣ ਕੇ ਰੈਡੀ ਹੁੰਦੇ ਨੇ। ਹੁਣ ਅਸੀਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਪਾਣੀ ਐਡ ਕਰਾਂਗੇ। ਇੱਕੋ ਦਮ ਇਹਨੂੰ ਪਤਲਾ ਨਹੀਂ ਕਰਨਾ, ਥੋੜਾ ਥੋੜਾ ਕਰਕੇ ਥਿੱਕ ਜਿਹਾ ਅਸੀਂ ਪੇਸਟ ਬਣਾ ਕੇ ਰੈਡੀ ਕਰਾਂਗੇ। ਗਾਇਸ, ਜਿੱਦਾਂ ਮੈਂ ਦੱਸਿਆ, ਥੋੜਾ ਥੋੜਾ ਕਰਕੇ ਪਾਣੀ ਐਡ ਕਰਨਾ ਹੈ। ਪਹਿਲਾਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਮਿਕਸ ਕਰ ਦੇਣਾ ਇਹਦੇ ਵਿੱਚ, ਉਸ ਤੋਂ ਬਾਅਦ ਪਾਣੀ ਐਡ ਕਰਦੇ ਜਾਣਾ ਹੈ। ਬਾਕੀ ਇਸ ਚੀਜ਼ ਨੂੰ ਤੇ ਉਸ ਤਰ੍ਹਾਂ ਹੀ ਬਣਾਉਣਾ ਸੀ ਨਾਰਮਲੀ ਜਿੱਦਾਂ ਪਕੌੜੇ ਕੱਢਣ ਲਈ ਵੇਸਣ ਦਾ ਘੋਲ ਬਣਾਉਂਦੇ ਨਾ, ਉਦਾਂ ਹੀ ਬਣਾਉਣਾ ਹੈ, ਨਾ ਜ਼ਿਆਦਾ ਪਤਲਾ ਨਾ ਹੀ ਜ਼ਿਆਦਾ ਥਿੱਕ। ਅਗਰ ਤੁਹਾਨੂੰ ਵੇਸਣ ਦੀ ਕੁਆਂਟੀਟੀ ਘੱਟ ਲੱਗੇ, ਫਿਰ ਥੋੜਾ ਜਿਹਾ ਵੇਸਣ ਹੋਰ ਤੁਸੀਂ ਐਡ ਕਰ ਸਕਦੇ ਹੋ। ਦੇਖ ਸਕਦੇ ਹੋ, ਚਟਨੀ ਐਡ ਕਰਨ ਦੇ ਨਾਲ ਵੇਸਣ ਦਾ ਕਲਰ ਵੀ ਚੇਂਜ ਹੋ ਗਿਆ ਹੈ ਔਰ ਇਹਦੇ ਨਾਲ ਫਲੇਵਰ ਵੀ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ ਪਕੌੜਿਆਂ ਦਾ। ਹੁਣ ਅਸੀਂ ਟਮਾਟਰ ਨੂੰ ਚੌਪ ਕਰ ਲੈਂਦੇ ਆ। ਟਮਾਟਰ ਨੂੰ ਬਹੁਤ ਜ਼ਿਆਦਾ ਪਤਲਾ ਨਹੀਂ ਚੌਪ ਕਰਨਾ, ਥੋੜਾ ਥੋੜਾ ਮੋਟਾ ਚੌਪ ਕਰਨਾ ਹੈ। ਇਸ ਤਰੀਕੇ ਦੇਖ ਸਕਦੇ ਹੋ, ਥੋੜੀ ਇੰਨੀ ਸ਼ੇਪ 'ਚ ਚੌਪ ਕਰਨਾ ਤਾਂ ਕਿ ਜਦੋਂ ਪਕੌੜਾ ਖਾਈਏ ਅਸੀਂ, ਬਾਈਟ ਵਧੀਆ ਤਰੀਕੇ ਮੂੰਹ 'ਚ ਆਵੇ। ਇਸੇ ਤਰੀਕੇ ਅਸੀਂ ਸਾਰੇ ਟਮਾਟਰ ਚੌਪ ਕਰ ਲੈਂਦੇ ਆ। ਮੈਂ ਤਿੰਨ ਚਾਰ ਟਮਾਟਰ ਦੇ ਪਕੌੜੇ ਬਣਾ ਰਹੀ ਹਾਂ। ਅਗਰ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਜ਼ਿਆਦਾ ਟਮਾਟਰ ਵੀ ਯੂਜ਼ ਕਰ ਸਕਦੇ ਹੋ। ਇਹ ਜਿੱਦਾਂ ਅਸੀਂ ਨਾਰਮਲੀ ਫਿੰਗਰ ਚਿਪਸ ਬਣਾਉਂਦੇ ਆ, ਅੱਜ ਮੈਂ ਆਲੂ ਨੂੰ ਉਸੇ ਸ਼ੇਪ, ਫਿੰਗਰ ਚਿਪਸ ਦੀ ਸ਼ੇਪ 'ਚ ਹੀ ਕੱਟ ਕਰਾਂਗੀ, ਬਟ ਅਸੀਂ ਅੱਜ ਬੇਸਨ ਵਾਲੇ ਫਿੰਗਰ ਚਿਪਸ ਬਣਾਵਾਂਗੇ। ਆਲੂ ਨੂੰ ਇਹਦੇ ਵਿੱਚ ਰੱਖ ਕੇ ਅਸੀਂ ਸਿਰਫ ਪ੍ਰੈਸ ਹੀ ਕਰਨਾ ਹੁੰਦਾ ਹੈ ਤੇ ਸਾਡੇ ਫਿੰਗਰ ਚਿਪਸ ਬੜੇ ਆਰਾਮ ਨਾਲ ਬਣ ਜਾਂਦੇ ਨੇ। ਦੇਖ ਸਕਦੇ ਹੋ ਤੁਸੀਂ, ਤੇ ਵਧੀਆ ਤਰੀਕੇ ਫਿੰਗਰ ਚਿਪਸ ਕੱਟ ਕੇ ਰੈਡੀ ਹੋਏ ਨੇ। ਬਹੁਤ ਹੀ ਈਜ਼ੀਲੀ ਇਹ ਮਾਰਕੀਟ 'ਚੋਂ ਮਿਲ ਜਾਂਦਾ ਹੈ, ਤੁਸੀਂ ਬਾਏ ਕਰ ਸਕਦੇ ਹੋ। ਹੁਣ ਜਿਹੜੇ ਅਸੀਂ ਧਨੀਏ ਦੇ ਪਕੌੜੇ ਬਣਾਉਣੇ ਆ ਨਾ, ਉਹਨੂੰ ਅਸੀਂ ਚੌਪ ਨਹੀਂ ਕਰਨਾ, ਇਸੇ ਤਰੀਕੇ ਡੰਡੀਆਂ ਦੇ ਨਾਲ ਫੜ ਕੇ ਵੇਸਣ 'ਚ ਡਿਪ ਕਰਕੇ ਤੇ ਫਰਾਈ ਕਰਨਾ ਹੈ। ਚਲੋ ਹੁਣ ਅਸੀਂ ਫਰਾਈ ਕਰਨਾ ਸਟਾਰਟ ਕਰਦੇ ਹਾਂ। ਗਾਇਸ, ਪਹਿਲਾਂ ਅਸੀਂ ਧਨੀਏ ਦੇ ਪਕੌੜੇ ਕੱਢਾਂਗੇ। ਆਇਲ ਬਿਲਕੁਲ ਵਧੀਆ ਤਰੀਕੇ ਗਰਮ ਹੋ ਗਿਆ। ਜਦੋਂ ਧਨੀਏ ਦੇ ਪਕੌੜੇ ਕੱਢਣੇ ਆ, ਇਸ ਤਰੀਕੇ ਡੰਡੀਆਂ ਤੋਂ ਅਸੀਂ ਧਨੀਆ ਫੜਨਾ ਹੈ ਤੇ ਇਹਨੂੰ ਅਸੀਂ ਵੇਸਣ ਵਿੱਚ ਡਿਪ ਕਰਨਾ ਹੈ ਚੰਗੇ ਤਰੀਕੇ। ਅਗਰ ਨਾ ਹੋ ਪਾਵੇ ਨਾ, ਫਿਰ ਇਸ ਤਰੀਕੇ ਸਪੂਨ ਦੇ ਨਾਲ ਕਵਰ ਕਰਨਾ ਹੈ ਪਹਿਲਾਂ। ਆ ਦੇਖੋ ਗਾਇਸ, ਇਸ ਤਰੀਕੇ ਅਸੀਂ ਇਹਨੂੰ ਐਡ ਕਰਨਾ ਹੈ। ਡੰਡੀਆਂ ਇਸ ਕਰਕੇ ਛੱਡੀਆਂ ਤਾਂ ਕਿ ਇਹ ਫੜਨ ਵਿੱਚ ਦਿੱਕਤ ਨਾ ਆਵੇ, ਜਦੋਂ ਵੀ ਖਾਣੇ ਅਸੀਂ ਪਕੌੜੇ ਆਰਾਮ ਦੇ ਨਾਲ ਅਸੀਂ ਇਹਨੂੰ ਕੱਢ ਕੇ ਤੇ ਖਾ ਸਕੀਏ। ਬਹੁਤ ਜ਼ਿਆਦਾ ਟੇਸਟੀ ਧਨੀਏ ਦੇ ਪਕੌੜੇ ਬਣ ਕੇ ਰੈਡੀ ਹੁੰਦੇ ਨੇ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਸ ਤੋਂ ਬਾਅਦ ਅਸੀਂ ਟਮਾਟਰ ਦੇ ਪਕੌੜੇ ਕੱਢਾਂਗੇ, ਫਿਰ ਉਸ ਤੋਂ ਬਾਅਦ ਅਸੀਂ ਜਿਹੜੇ ਫਿੰਗਰ ਚਿਪਸ ਚੌਪ ਕੀਤੇ ਨੇ ਉਹਦੇ ਵੀ ਪਕੌੜੇ ਕੱਢ ਲਾਂਗੇ। ਦੇਖ ਸਕਦੇ ਹੋ ਗਾਇਸ, ਕਿੰਨੇ ਵਧੀਆ ਤਰੀਕੇ ਧਨੀਏ ਦੇ ਪੱਤੇ ਦੇ ਪਕੌੜੇ ਬਣ ਕੇ ਰੈਡੀ ਹੋ ਰਹੇ ਨੇ। ਇਸ ਤਰੀਕੇ ਪੂਰੀ ਲੀਫ ਹੀ ਬਣ ਜਾਂਦੀ ਹੈ ਔਰ ਬਹੁਤ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੁੰਦੇ ਨੇ, ਬਹੁਤ ਟੇਸਟੀ ਲੱਗਦੇ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜਦੋਂ ਲਾਸਟ ਸਾਰੇ ਪਕੌੜੇ ਕੱਢੇ ਜਾਣਗੇ, ਅਸੀਂ ਪ੍ਰੋਪਰ ਤਰੀਕੇ ਨਾਲ ਸਾਰਾ ਸਰਵ ਕਰਕੇ ਤੁਹਾਨੂੰ ਦਿਖਾਵਾਂਗੇ। ਸੋ ਗਾਇਜ਼, ਆਪਾਂ ਧਨੀਏ ਦੇ ਪੱਤੇ ਦੇ ਪਕੌੜੇ ਕੱਢ ਲਏ ਨੇ। ਹੁਣ ਅਸੀਂ ਕੱਢਾਂਗੇ ਟਮਾਟਰ ਦੇ ਪਕੌੜੇ। ਸੋ ਉਹਦੇ ਲਈ ਆਪਾਂ ਪਹਿਲਾਂ ਇਹਦੇ ਉੱਤੇ ਹਲਕੀ ਹਲਕੀ ਚਟਨੀ ਅਪਲਾਈ ਕਰਾਂਗੇ, ਫਿਰ ਉਸ ਤੋਂ ਬਾਅਦ ਇਹਨੂੰ ਅਸੀਂ ਵੇਸਣ 'ਚ ਡਿਪ ਕਰਾਂਗੇ ਤੇ ਫਰਾਈ ਕਰਾਂਗੇ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ ਗਾਇਜ਼। ਹੁਣ ਅਸੀਂ ਇਹਨੂੰ ਇਸ ਤਰੀਕੇ ਡਿਪ ਕਰਾਂਗੇ, ਨਾਲ ਹੀ ਅਸੀਂ ਇਹਨੂੰ ਆਇਲ 'ਚ ਐਡ ਕਰ ਦਾਂਗੇ।
ਇਸ ਤਰੀਕੇ ਸੇ ਸਾਰੇ ਟਮਾਟਰ ਡਿਪ ਕਰਕੇ ਐਡ ਕਰਾਂਗੇ। ਦੇਖੋ ਗਾਇਜ਼, ਕਿੰਨੇ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੋਏ, ਔਰ ਇਹਨਾਂ ਨੂੰ ਬਣਾਉਣਾ ਤੇ ਬਹੁਤ ਜ਼ਿਆਦਾ ਈਜ਼ੀ ਹੈ, ਫਟ ਬਣ ਕੇ ਰੈਡੀ ਹੋ ਜਾਂਦੇ ਨੇ। ਉਹ ਤੇ ਮੈਂ ਤਿੰਨ ਤਰੀਕੇ ਦੇ ਪਕੌੜੇ ਬਣਾ ਰਹੀ ਹਾਂ ਤਾਂ ਮੈਨੂੰ ਥੋੜਾ ਜ਼ਿਆਦਾ ਟਾਈਮ ਲੱਗਾ। ਅਗਰ ਤੁਸੀਂ ਇਕੱਲੇ ਟਮਾਟਰ ਦੇ ਬਣਾਓਗੇ ਨਾ, ਫਿਰ ਤੇ ਪੰਜ ਮਿੰਟ 'ਚ ਹੀ ਬਣ ਕੇ ਰੈਡੀ ਹੋ ਜਾਣਗੇ। ਗਾਇਜ਼, ਹੁਣ ਸਾਡੇ ਲਾਸਟ ਰਹਿ ਗਏ ਨੇ ਆਲੂ ਵਾਲੇ ਪਕੌੜੇ। ਸੋ ਆਲੂ ਅਸੀਂ ਸਾਰੇ ਐਡ ਕਰ ਲੈਂਦੇ ਹਾਂ ਵੇਸਣ ਵਿੱਚ ਤੇ ਇਹਨਾਂ ਨੂੰ ਮਿਕਸ ਕਰਕੇ ਤੇ ਇੱਕ ਇੱਕ ਕਰਕੇ ਫਰਾਈ ਕਰਦੇ ਜਾਵਾਂਗੇ। ਇਹਨੂੰ ਅਸੀਂ ਲੋ ਟੂ ਮੀਡੀਅਮ ਫਲੇਮ ਤੇ ਫਰਾਈ ਕਰਨਾ ਹੈ ਤਾਂ ਕਿ ਆਲੂ ਚੰਗੇ ਤਰੀਕੇ ਪੱਕ ਜਾਣ, ਕੱਚੇ ਨਾ ਰਹਿ ਜਾਣ। ਨਾਰਮਲ ਵਾਲੇ ਫਿੰਗਰ ਚਿਪਸ ਬਣਾਉਣਾ ਚਾਹੁੰਦੇ ਹੋ, ਫਿਰ ਸਾਡੇ ਨਾਨੀ ਜੀ ਨੇ ਉਹਦਾ ਵਲੌਗ ਬਣਾਇਆ ਸੀ, ਤੁਸੀਂ ਸਾਡੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਔਰ ਅਗਰ ਵੇਸਣ ਵਾਲੇ ਫਿੰਗਰ ਚਿਪਸ ਖਾਣੇ ਨੇ, ਫਿਰ ਤੁਸੀਂ ਮੇਰਾ ਇਹ ਵਾਲਾ ਵਲੌਗ ਫੁੱਲ ਵੇਖਿਓ ਲਾਸਟ ਤੱਕ ਔਰ ਬਣਾ ਕੇ ਜ਼ਰੂਰ ਟਰਾਈ ਕਰਿਓ। ਹੁਣ ਅਸੀਂ ਇਹਨੂੰ ਫਰਾਈ ਕਰਨਾ ਸਟਾਰਟ ਕਰਦੇ ਹਾਂ। ਦੇਖੋ ਗਾਇਸ, ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਹੈ, ਦੇਖਣ 'ਚ ਵੀ ਕਿੰਨੇ ਵਧੀਆ ਲੱਗ ਰਹੇ ਨੇ ਔਰ ਆਵਾਜ਼ ਸੁਣੋ ਤੁਸੀਂ, ਕਿੰਨੇ ਕ੍ਰਿਸਪੀ ਬਣ ਕੇ ਰੈਡੀ ਹੋਏ ਨੇ। ਹੁਣ ਅਸੀਂ ਸਾਰੇ ਪਕੌੜੇ ਕੱਢ ਲਏ ਨੇ ਤੇ ਹੁਣ ਅਸੀਂ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਸਰਵ ਕਰਕੇ ਵਿਖਾਉਂਦੇ ਹਾਂ।